ਦੋਸਤੋ, ਕੀ ਹਾਲ ਹੈ? ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਜਿਹੜੇ ਨਵੇਂ ਆ ਉਹ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਪੁਰਾਣੇ ਆ ਉਹ ਲਾਈਕ ਕਰ ਦਿਓ। ਅੱਜ ਆਪਾਂ ਫੇਰ ਬਣਾਉਣ ਲੱਗੇ ਆ ਗਾਜਰਾਂ ਦਾ ਜੂਸ ਮਿਕਸ, ਤੇ ਇਹਦੇ ਨਾਲ ਇੱਕ ਆਈਟਮ ਤੁਹਾਨੂੰ ਵੀਡੀਓ 'ਚ ਪਹਿਲਾਂ ਵੀ ਦਿਖਾਈ ਸੀ, ਇਹ ਚਕੋਤਰਾ। ਤੇ ਆ ਜਾਓ ਫਿਰ ਬਣਾਉਂਦੇ ਆ ਕਿਲੋ ਗਾਜਰਾਂ ਤੇ ਇੱਕ ਚਕੋਤਰੇ ਤੋਂ ਢੇਰ ਸਾਰਾ ਜੂਸ। ਆ ਜਾਓ ਫਿਰ। ਲਓ ਵੀ ਦੋਸਤੋ, ਆਪਾਂ ਚਕੋਤਰੇ ਨੂੰ ਵੀ ਛਿੱਲ ਲਿਆ। ਇਹ ਹੈ ਜੀ ਚਕੋਤਰਾ, ਤੇ ਇਹ ਤੁਹਾਨੂੰ ਕੱਟ ਕੇ ਵੀ ਦਿਖਾਉਂਦੇ ਆ। ਬਣੇ ਰਹੋ ਵੀਡੀਓ ਦੇ ਨਾਲ ਤੇ ਐਂਡ ਤੱਕ ਜ਼ਰੂਰ ਦੇਖਿਓ ਜੀ। ਲਓ ਵੀ ਦੋਸਤੋ, ਆਪਾਂ ਜਿਹੜਾ ਚਕੋਤਰਾ ਸੀ ਉਹ ਵੀ ਛਿੱਲ ਲਿਆ ਤੇ ਦੇਖ ਸਕਦੇ ਹੋ ਰੰਗ ਇਹਦਾ ਤੁਸੀਂ, ਬਿਲਕੁਲ ਮੈਚ ਕਰਦਾ ਗਾਜਰਾਂ ਦੇ ਨਾਲ। ਤੇ ਇਹ ਦੇਖ ਲਓ, ਇਸ ਤਰ੍ਹਾਂ ਦਾ ਹੁੰਦਾ ਇਹ। ਇਹ ਹੁਣ ਸੀਜ਼ਨ ਚੱਲਦਾ ਪਿਆ ਤਾਂ ਕਰਕੇ ਮਿਲ ਜਾਂਦਾ, ਗਾਜਰਾਂ ਦਾ ਵੀ ਸੀਜ਼ਨ ਚੱਲਦਾ, ਇਸ ਕਰਕੇ ਆਪਾਂ ਗਾਜਰਾਂ ਦਾ ਜੂਸ ਜ਼ਰੂਰ ਬਣਾਉਂਦੇ ਹਾਂ ਤੇ ਪੀਣੀਆਂ ਫਾਇਦੇਮੰਦ ਹੁੰਦੀਆਂ ਜੀ। ਧੰਨਵਾਦ ਸਾਰਿਆਂ ਦਾ ਵੀਡੀਓ ਨਾਲ ਬਣੇ ਰਹਿਣ ਲਈ, ਤੇ ਬਣੇ ਰਹੋ ਐਂਡ ਤੱਕ, ਤੁਹਾਨੂੰ ਜੂਸ ਵੀ ਦਿਖਾਵਾਂਗੇ ਕੱਢਦੇ। ਅੱਜ ਆਪਾਂ ਥੋੜ੍ਹੀ ਜਿਹੀ ਰੈਸਪੀ ਚੇਂਜ ਕਰ ਰਹੇ ਹਾਂ। ਇਹਦੇ ਵਿੱਚ ਪਾ ਰਹੇ ਹਾਂ ਜੀ ਥੋੜ੍ਹਾ ਜਿਹਾ ਅਦਰਕ। ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ ਜੇ ਨਹੀਂ ਪਸੰਦ ਤੁਹਾਨੂੰ, ਜੇ ਪਸੰਦ ਆ ਤਾਂ ਤੁਸੀਂ ਪਾ ਵੀ ਸਕਦੇ ਹੋ। ਹੋਰ ਵੀ ਆਈਟਮਾਂ ਹੈਗੀਆਂ ਪਾਉਣ ਵਾਲੀਆਂ ਜਿਹੜੀਆਂ ਜਿਹੜੀਆਂ ਇਹਦੇ ਵਿੱਚ ਪੈ ਸਕਦੀਆਂ, ਜਿਵੇਂ ਕਿੰਨੂ ਹੈਗੇ ਆ ਤੇ ਚੁਕੰਦਰ ਹੈਗਾ, ਤੇ ਆਪਾਂ ਇਹ ਦੋ ਆਈਟਮਾਂ ਤੇ ਇੱਕ ਥੋੜ੍ਹਾ ਜਿਹਾ ਅਦਰਕ ਪਾਵਾਂਗੇ ਇਹਦੇ 'ਚ ਜੀ। ਲਓ ਜੀ, ਆਪਾਂ ਮੈਕਸੀ ਰੈਡ ਕਰ ਲਈ ਤੇ ਆਹ ਪਈਆਂ ਗਾਜਰਾਂ ਤੇ ਆਹ ਹੈ ਮਿਕਸੀ, ਤੇ ਇਹਨੂੰ ਆਪਾਂ ਕਰਦੇ ਹਾਂ ਸਟਾਰਟ।
ਲਓ ਜੀ, ਜੂਸ ਬਣ ਗਿਆ ਗਾਜਰਾਂ ਦਾ ਢੇਰ ਸਾਰਾ, ਦੇਖ ਸਕਦੇ ਹੋ ਤੁਸੀਂ। ਤੇ ਇਹ ਹੈ sujata। ਲਓ ਜੀ, ਆਪਾਂ ਇਹਨੂੰ ਢੇਰ ਸਾਰਾ ਜੂਸ ਬਣਿਆ, ਹੈਲਥੀ ਵੀ ਹੈ ਪੂਰਾ ਇਹ। ਤੇ ਲਓ ਜੀ, ਪੀਓ ਤੇ ਇੰਜੋਏ ਕਰੋ healthy healthy tasty tasty juice. ਧੰਨਵਾਦ ਸਾਰਿਆਂ ਦਾ ਜੀ।